ਪੰਜਾਬ ਵਿੱਚ ਨਸ਼ੇ ਦਾ ਵੱਧਦਾ ਰੁਝਾਨ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਪਰ ਹੱਦ ਤਾਂ ਉਦੋਂ ਹੋ ਗਈ ਜਦੋਂ ਨਸ਼ੇੜੀਆਂ ਨੇ ਸਰਕਾਰੀ ਹਸਪਤਾਲ ਦੀ ਇਮਾਰਤ ਨੂੰ ਹੀ ਆਪਣੇ ਨਸ਼ੇ ਕਰਨ ਦਾ ਅੱਡਾ ਬਣਾ ਲਿਆ। ਕੂੰਮਕਲਾਂ ਵਿਖੇ ਸਰਕਾਰੀ ਹਸਪਤਾਲ ਦੀ ਪੁਰਾਣੀ ਇਮਾਰਤ ਦੇ ਵਿੱਚ ਨਸ਼ੇੜੀਆਂ ਨੇ ਇੱਥੇ ਨਸ਼ਾ ਕਰਨ ਦਾ ਅੱਡਾ ਬਣਾਇਆ ਤੇ ਇਸ ਪੂਰੇ ਮਾਮਲੇ ਦੇ ਬਾਰੇ ਸਿਹਤ ਵਿਭਾਗ ਤੇ ਪ੍ਰਸ਼ਾਸਨ ਬੇਖਬਰ ਹੈ। ਆਓ ਇੱਕ ਵਾਰੀ ਜਾਣ ਲੈਂਦੇ ਹਾਂ ਕੀ ਇਹ ਪੂਰਾ ਮਾਮਲਾ।
ਮੇਰਾ ਪਿੰਡ ਘੁਮਾਇਤ ਆ ਜੀ।
ਕਮਾਇਤ ਇੱਥੇ ਕੀ ਹੈ? ਇਹ ਕਿਹੜੀ ਬਿਲਡਿੰਗ ਹੈ ਇਹ?
ਇਹ ਹਸਪਤਾਲ ਦੀ ਬਿਲਡਿੰਗ ਹੈ ਜੀ, ਕੂੰਮਕਲਾਂ ਦੀ।
ਤੂੰ ਇੱਥੇ ਕੀ ਕਰ ਰਿਹਾ ਸੀਗਾ?
ਮੈਂ ਤਾਂ ਹੀ ਆਇਆ ਸੀ, ਮੈਂ ਦੋ ਜਣੇ ਦੇਖੇ ਸੀ ਇੱਥੇ ਆਉਂਦੇ ਸੀ।
ਹਾਂ।
ਇਹ ਟਿਊਬ ਤੇ ਲਾਉਣਾ ਸੀਗਾ, ਅਸੀਂ ਜਦੋਂ ਦੇਖਿਆ ਅੰਦਰ ਵੜ ਗਏ, ਅਸੀਂ ਅੰਦਰ ਵੜ ਕੇ ਦੋਨੇ ਜਣੇ ਦੇਖ ਕੇ ਗਾਹਾਂ ਭੱਜ ਗਏ ਜੀ ਇੱਧਰਲੇ ਪਾਸੇ।
ਕੰਧ ਟੱਪ ਗਏ ਜੀ।
ਆਹ ਕੰਧ ਟੱਪ ਗਏ ਜੀ, ਇੱਧਰਲੇ ਪਾਸੇ ਗੇਟ ਖੁੱਲਾ ਜੀ ਇੱਧਰਲੇ ਪਾਸੇ।
ਤੇ ਲਾਈਟਰ ਤੇ ਆ ਕਿਹਦੇ ਪਏ ਆ?
ਇਹ ਇੱਥੇ ਵਿੱਚ ਪਹਿਲਾਂ ਹੀ ਪਏ ਆ ਜੀ ਇੱਥੇ।
ਲਾਈਟਰ ਜਿਹੜਾ ਪੇਪਰ ਰੋਲ ਹੈ ਸਾਰਾ ਕੁਝ।
ਇੱਥੇ ਪਹਿਲਾਂ ਹੀ ਪਏ, ਪਹਿਲਾਂ ਹੀ ਪਏ ਜੀ ਇੱਥੇ ਪਹਿਲਾਂ। ਬਹੁਤ ਕੁਛ ਆ ਜੀ, ਬਹੁਤ ਕੁਛ ਇੱਥੇ ਦੇਖ ਲਓ ਜੀ, ਇੱਥੇ ਗੇਟ ਖੁੱਲੇ ਹੀ ਪਏ ਆ ਜੀ, ਜਿਵੇਂ ਜੋ ਮਰਜ਼ੀ ਇੱਥੇ ਗੇਟ ਖੁੱਲੇ ਹੀ ਪਏ।
ਇਹ ਸਰਕਾਰੀ ਕੂੰਮਕਲਾਂ ਦੀ ਬਿਲਡਿੰਗ ਨਹੀਂ ਹੈਗੀ ਸਰਕਾਰ ਦੀ ਹਸਪਤਾਲ ਦੀ?
ਹਾਂਜੀ ਹਾਂਜੀ, ਸਰਕਾਰੀ, ਹਾਂ ਸਰਕਾਰੀ ਬਿਲਡਿੰਗ ਆ ਜੀ।
ਹਾਂਜੀ, ਹਸਪੀਟਲ ਦੀ ਹੈ ਜੀ।
ਇੱਥੇ ਹੀ ਨਸ਼ਾ ਚੱਲੀ ਜਾਂਦਾ ਵਾ?
ਉਹ ਇੱਥੇ ਹੀ ਚੱਲੀ ਜਾਂਦਾ, ਇੱਥੇ ਹੀ ਚੱਲੀ ਜਾਂਦਾ ਜੀ।
ਆਹ ਤੁਹਾਨੂੰ ਦੱਸੀ ਜਾਂਦਾ ਜੀ, 20 25 ਮੁੰਡੇ ਬੈਠੇ ਰਹਿੰਦੇ ਰਾਤ ਨੂੰ 11 12 ਵਜੇ, ਦਿਨ ਰਾਤ
ਇੱਥੇ ਜੀ, ਇੱਥੇ ਦੇਖੋ ਜੀ, ਇੱਥੇ 20 ਬੰਦੇ ਆਮ ਦਿਨੇ ਰਾਤ। ਕੱਲ ਹਜੇ ਕੱਲ ਗੇਟ ਜਿੰਦਾ ਲਵਾਇਆ,
ਇੱਥੇ ਹੈ।
11 12 ਵਜੇ ਤੱਕ ਜੀ।
ਆਹ ਜਿੰਦਾ ਲਵਾਇਆ ਜੀ ਕੱਲ ਹਜੇ।
ਹਾਂ,
ਇੱਥੇ 20 ਜਣੇ ਬੈਠੇ ਰਹਿੰਦੇ, ਆਮ ਹੀ ਬੈਠੇ ਰਹਿੰਦੇ 20 ਜਣੇ ਜੀ।
ਕੱਲ ਲਾਇਆ ਤੁਹਾਨੂੰ ਜੇ ਹਾਲ ਦਿਖਾਉਣ ਦੇ ਅੰਦਰ ਟੀਕੇ ਟੂਕੇ ਸਾਰਾ ਕੁਝ ਕੱਲ
ਟੀਕੇ ਸਰੰਜਾਂ ਹਜੇ, ਆਹ ਦੇਖੋ ਸਟਿੰਗ ਪਈਆਂ ਨੇ, ਆਹ ਦੇਖੋ ਰੈ ਪਏ।
ਝਾੜੂ ਲਾਇਆ ਕੱਲ, ਪਤਾ ਨਹੀਂ ਕਿੱਥੇ ਸਿੱਟੇ ਹੋਏ ਜੀ।
ਹਾਂ ਜੀ।
ਤੁਸੀਂ ਇਹ ਮੁਲਾਜ਼ਮ ਹੋ ਰਹੇ ਕੀ ਹੋ?
ਨਹੀਂ ਨਹੀਂ, ਅਸੀਂ ਤਾਂ ਪਿੰਡ ਦੇ ਮੁੰਡੇ।
ਨਹੀਂ ਜੀ, ਮੈਂ ਦਵਾਈ ਲੈਣ ਆਇਆ ਸੀਗੇ। ਆ ਦੇਖ ਦਵਾਈ ਆ ਦੇਖੋ, ਆਪਾਂ ਤਾਂ ਦਵਾਈ ਗਿੱਟੇ ਤੇ ਲਾਉਣੀ ਸੀਗੀ ਆ ਗਿੱਟੇ ਤੇ।
ਹਾਂ ਹਾਂ, ਤੇ ਗਿੱਟੇ ਲਾਉਣੀ ਸੀ ਦਵਾਈ, ਇਹ ਤਾਂ ਉੱਥੇ।
ਅੱਛਾ, ਤੁਸੀਂ ਜਾਣੀ ਕਿ ਖੁੱਲਾ ਕਮਰਾ ਦੇਖ ਕੇ ਉਹ ਬੈੱਡ ਤੇ ਬੈਠ ਗਏ,
ਨਹੀਂ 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 ਨਹੀਂ, ਬੈਠੇ ਕਾਹਨੂੰ, ਅਸੀਂ ਤਾਂ ਦੋ ਜਣੇ ਦੇਖ ਕੇ ਆ ਗਏ ਜੀ ਉੱਥੇ, ਦੋ ਜਣੇ ਦੇਖ ਕੇ ਆ ਗਏ, ਉਹ ਸਾਲੇ ਭੱਜ ਗਏ ਗਾਹਾਂ। ਅਸੀਂ ਉਹ
ਜਿਹੜੇ ਉਹ ਪੀ ਰਹੇ ਸੀ ਚਿੱਟਾ।
ਹਾਂ ਜੀ, ਦੋ ਜਣੇ ਸੀਗੇ ਜੀ,
ਹਾਂ ਉੱਥੇ ਪੀ ਰਹੇ ਸੀ ਉੱਥੇ ਜੀ, ਦੋ ਜਣੇ ਸੀਗੇ, ਭੱਜ ਗਏ ਉਹ
ਉਹ
ਉਹ ਭੱਜ ਗਏ ਕੰਧ ਟੱਪ ਗਏ।
ਸਾਨੂੰ ਦੇਖ ਕੇ। ਅਸੀਂ
ਬੰਦੇ ਜਾਣਦੇ ਦੋ ਜਿਹੜੇ ਭੱਜੇ ਆ?
ਨਹੀਂ ਜੀ,
ਨਹੀਂ ਦੇਖੇ ਨਹੀਂ, ਪਤਾ ਨਹੀਂ ਪਛਾਣ ਨਹੀਂ। ਇਹ ਪਿੱਛੇ ਗੱਲ, ਅਸੀਂ ਤਾਂ ਪਿੱਛੇ ਆਏ ਸੀ ਪਰਲੇ ਪਾਸੇ, ਅਸੀਂ ਬਸ ਦੇਖਦੇ ਹੀ ਸੀਗਾ।
ਸਾਡੇ ਕੋਲ ਮੋਟਰਸਾਈਕਲ ਸੀਗਾ, ਉਹ ਤੁਰ ਕੇ ਸੀਗੇ ਜੀ।
ਅਸੀਂ ਮੋਟਰਾਂ ਦੇ ਮਗਰ ਆਏ ਸੀਗਾ, ਉਹ ਤੁਰ ਕੇ ਸੀ, ਤੁਰ ਕੇ ਇੱਧਰਲੇ ਪਾਸੇ ਆਹ ਗੇਟ ਖੁੱਲਾ ਜੀ ਇੱਧਰਲੇ ਪਾਸੇ।
ਹੋਰ ਕਿੱਥੇ ਕਿ ਪਿਆ ਵਾ?
ਪੁਰਾਣੀ ਇਮਾਰਤ ਕੂੰਮਕਲਾਂ ਦੀ ਜਿਹੜੀ ਹਸਪਤਾਲ ਦੀ ਜਿਹੜੀ ਬੰਦ ਪਈ ਆ, ਉਹਦੇ ਵਿੱਚ ਤਾਂ ਪੇਪਰ ਰੋਲ ਨਸ਼ੇੜੀਆਂ ਨੇ ਸਿਲਵਰ ਰੋਲ ਸਾਰਾ ਕੁਝ ਰੱਖਿਆ ਪਿਆ ਵਾ ਉੱਥੇ। ਉਹ ਤਾਂ ਨਸ਼ੇੜੀ ਦਾ ਅੱਡਾ ਬਣਿਆ ਪਿਆ ਵਾ। ਤੁਸੀਂ ਉੱਧਰ ਗੇੜਾ ਨਹੀਂ ਮਾਰਦੇ?
ਇਹ ਤੇ ਜਾਣ ਤੋਂ ਡਰ ਲੱਗਦਾ ਜੀ, ਇਹ ਵਿਚਾਰਾ ਕੁੱਟੂ, ਇਹ ਕਹਿੰਦਾ ਮੈਨੂੰ ਕੁੱਟਣ ਮਾਰਨਗੇ ਜੀ, ਕਹਿੰਦਾ ਇਹ ਵਿਚਾਰਾ ਇੱਥੇ ਹੀ ਰਹਿੰਦਾ।
ਵੀਰੇ ਉਹਨੂੰ ਬੋਲਣ ਦੇ।
ਹਾਂਜੀ
ਤੁਹਾਨੂੰ ਡਰ ਨਹੀਂ ਲੱਗਦਾ ਉੱਧਰ ਕੀ ਪ੍ਰੋਗਰਾਮ? ਉੱਧਰ ਨਸ਼ੇ ਦਾ ਅੱਡਾ ਬਣਿਆ ਪਿਆ ਉੱਧਰ।
ਸਰ, ਉਹਦੇ ਬਾਰੇ ਮੈਨੂੰ ਨਹੀਂ ਪਤਾ ਜੀ।
ਤੁਸੀਂ ਗਏ ਨਹੀਂ ਉੱਧਰ ਕਿ ਦੇਖਿਆ ਨਹੀਂ ਹੈਗਾ?
ਮੈਨੂੰ ਸਰ ਇਹਦੇ ਬਾਰੇ ਕੁਛ ਨਹੀਂ ਪਤਾ।
ਚੌਂਕੀਦਾਰ ਹੈ ਨਹੀਂ ਇੱਥੇ ਕੋਈ ਵੀ?
ਨਹੀਂ ਸਰ, ਚੌਂਕੀਦਾਰ ਨਹੀਂ ਹੈਗਾ।
ਰਾਤ ਨੂੰ ਕੋਈ ਦੇਖ ਰੇਖ ਨਹੀਂ ਕਰਦਾ, ਲੋਕ ਆਉਂਦਾ ਕੋਈ ਆਉਂਦਾ ਇੱਥੇ?
ਕਲਾਸ ਪੂਰੀ ਹੁੰਦੀ ਇੱਥੇ, ਐਮਰਜੈਂਸੀ 'ਚ ਡਿਊਟੀ ਹੁੰਦੀ ਹੈ ਜੀ।
ਬਸ ਥੋੜ੍ਹੀ ਐਮਰਜੈਂਸੀ। ਉਹ ਤਾਂ ਪੁਰਾਣੀ ਇਮਾਰਤ ਵੱਲ ਕੋਈ ਨਹੀਂ ਜਾਂਦਾ ਹੈਗਾ। ਉੱਥੇ ਕੀ ਹੁੰਦਾ ਕੀ ਨਹੀਂ ਹੁੰਦਾ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਹੈਗਾ।
ਉਹ ਖਾਲੀ ਪਈ ਸੀਗੀ ਸਰ ਉਹ।
ਉਹ ਤਾਂ ਖਾਲੀ ਪਈ ਹੈ। ਉੱਥੇ ਪੇਪਰ ਰੋਲ, ਸਿਲਵਰ, ਲਾਈਟਰ, ਨਸ਼ੇੜੀਆਂ ਦਾ ਸਾਰਾ ਅੱਡਾ ਬਣਿਆ ਪਿਆ ਉੱਥੇ, ਸ਼ਰਾਬ ਦੀਆਂ ਬੋਤਲਾਂ ਸਾਰਾ ਕੁਝ ਬਣਿਆ ਪਿਆ।
ਹਾਂਜੀ ਹਾਂ, ਮੈਂ ਗਿਆ, ਮੈਂ ਦੋ ਜਣੇ ਭੱਜ ਗਏ, ਮੈਂ ਪਹਿਲਾਂ ਆ ਗਿਆ 2 ਮਿੰਟ, ਇਹ ਬਾਅਦ ਬਾਈ ਨੇ ਦੋ ਵਾਰ ਬਾਅਦ ਚ ਆਏ, ਦੋ ਜਣੇ ਭੱਜ ਗਏ ਉੱਥੇ ਯਾਰ।
ਤੁਸੀਂ ਦੇਖਿਆ ਨਹੀਂ ਕਦੇ ਨਸ਼ੇੜੀਆਂ ਦੇ ਇੱਧਰ? ਨਸ਼ੇੜੀਆਂ ਦੇ ਦੇਖੇ ਨਹੀਂ ਤਾਂ ਕਦੇ?
ਪਤਾ ਨਹੀਂ ਜੀ ਯਾਰ
ਪੇਪਰ ਪਏ ਹਾਂ।
ਹਾਂਜੀ,
ਉਹਦੇ ਬਾਰੇ ਸਰ ਮੈਨੂੰ ਨਹੀਂ ਪਤਾ, ਉੱਧਰ ਸਿਸਟਰ ਬੈਠੇ, ਉਹਨਾਂ ਨਾਲ ਗੱਲ ਕਰ ਲਓ।
ਠੀਕ ਹੈ ਵੀਰੇ।
ਮਾਛੀਵਾੜਾ ਸਾਹਿਬ ਤੋਂ ਅਨੁਰਾਗ ਸੰਦਲ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।